ਅੰਦਰ ਤੇ ਦਮ ਘੁੱਟਣ ਡਿਆ ਵਾ।
ਮੰਮੀ, ਕਿੰਨਾ ਕੁ ਚਿਰ ਡਰ ਡਰ ਕੇ ਰਹਿਣਾ ਆਪਾਂ? ਕੋਈ ਨਾ ਕੋਈ ਹੱਲ ਕੱਢੋ ਹਾਂ।
ਪੁੱਤ, ਟਾਈਮ ਕੱਢਣਾ ਹੀ ਪੈਣਾ। ਸੰਦੀਪ, ਵੇਖਾਂ ਭਲਾ।
ਮੰਮੀ, ਬਾਹਰ ਤੇ ਕੋਈ ਨਹੀਂ ਦਿਖਣ ਡਿਆ।
ਚੱਲ ਖੋਲ ਬੂਹਾ, ਚੱਲੀਏ ਫਿਰ ਬਾਹਰ। ਹਾਂ, ਹੁਣ ਸੁੱਖ ਦਾ ਸਾਹ ਆਇਆ ਈ। ਵੇਖਾਂ ਬਾਹਰ ਤੇ ਕਿਤੇ ਲੋ ਵਾ, ਅੰਦਰ ਤੇ ਮਰ ਚੱਲੇ ਆ, ਦਮ ਘੁੱਟਣ ਡਿਆ ਈ ਮੇਰਾ ਤੇ।
ਮੇਰੀ ਛੁੱਟੀ ਮੁੱਕਣ ਡਈ ਆ, ਤਾਂ ਕਰਕੇ ਮੈਂ ਕਹਿਣ ਡਿਆ ਸੀ ਵੀ ਤੁਹਾਨੂੰ ਮਿਲ ਕੇ ਤੇ ਫੇਰ ਹੀ ਜਾਣਾ ਵਾ।
ਵੇਖ ਲਾ, ਤੈਨੂੰ ਮੇਰੀ ਸਹੁੰ ਲੱਗੇ, ਜੇ ਤੂੰ ਝੂਠ ਬੋਲੇ ਤੇ ਨਾਲ ਨਾ ਕਿਸੇ ਨੂੰ ਲੈ ਕੇ ਆਵੀਂ।
ਮੈਂ ਨਹੀਂ ਲਿਆਉਂਦਾ ਨਾਲ ਕਿਸੇ ਨੂੰ, ਮੈਂ ਡਿਊਟੀ ਤੇ ਚੱਲ ਜਾਣਾ ਵਾ, ਮੈਂ ਬਸ ਮਿਲਣ ਹੀ ਆਉਣਾ ਵਾ ਤੁਹਾਨੂੰ। ਵੀ ਮਾਤਾ ਸਾਡੀ ਨੇ ਮਾਸੀ ਨੂੰ ਤੇ ਫੋਨ ਕੀਤਾ ਹੋਣਾ ਵਾ। ਉਹਨੇ ਕਿਤੇ ਲੱਤ ਨੀ ਗਾ ਲਾਈ ਤੇ ਜਾਂ ਇਹਨਾਂ ਦਾ ਫੋਨ ਨੀ ਗਾ ਚੁੱਕਿਆ, ਤੇ ਹੁਣ ਲੋਕਾਂ ਦੀਆਂ ਬੰਬੀਆਂ ਤੇ ਤੁਰੇ ਫਿਰਨ ਡੇ ਆ।